ਸਾਡਾ ਮਸਲਾ ਅ ਸਾਡਾ ਮਸਲਾ ਇਹ ਆ ਜੀ ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ ਅ ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ ਉਹ ਪੇਸ਼ੈਂਟ ਦੀ ਪਹਿਲੀ ਤੇ ਗੱਲ ਆ ਉਹ ਪੇਸ਼ੈਂਟ ਕਹਿ ਰਿਹਾ ਕਿ ਉਹਦਾ ਹਰਨੀਆਂ ਦਾ ਆਪਰੇਟ ਆ ਜਦਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ ਉਹ ਆਪਰੇਟ ਸੀਗਾ ਵੈਰੀਕੋਸੀਲ ਦਾ ਵੈਰੀਕੋਸੀਲ ਇੱਕ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜ਼ਿਆਦਾ ਲੰਬਾ ਚੋੜਾ ਬਰੇਡ ਨਹੀਂ ਹੁੰਦਾ ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ ਦਿੰਦੇ ਨੇ ਆਰਟਰੀ ਨੂੰ ਕਿ ਉਹ ਆਪਣੇ ਆਪ ਜਲੀ ਡਿਸੋਲਵ ਹੋ ਜਾਏ ਹੁਣ ਉਹਦੇ ਵਿੱਚ ਰੈਕਰੈਂਸ ਰੇਟ ਬੜੀ ਹੈ ਉਹਦੇ ਵਿੱਚ ਰੈਕਰੈਂਸ ਬੜੀ ਹੋ ਜਾਂਦੀ ਹੈ ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਜਾਂਦੀ ਹੈ ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਹੈ ਜਾਂ ਜਾਣਕਾਰੀ ਕਈ ਵਾਰੀ ਨਹੀਂ ਹੋਏ ਉਹਨਾਂ ਨੂੰ ਤੇ ਇਸ ਕਰਕੇ ਉਹ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ ਜਿੰਦਾਬਾਦ ਸਾਡੀ ਜੁੜਤੀ ਇਸ ਕਰਕੇ ਇਹ ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਰੇਬਾਜ਼ੀਆਂ ਕੀਤੀਆਂ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਉਹਨਾਂ ਨੇ ਤਾਂ ਪੇਸ਼ੰਗ ਦੀ ਵਧੀਆ ਤਰੀਕੇ ਨਾਲ ਆਪਰੇਟ ਕੀਤਾ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਆ ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਬਣੀ ਸੀ ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਫਿਰ ਡਾਕਟਰ ਨੂੰ ਡੀਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ ਮਿਹਨਤ ਦੇ ਨਾਲ ਕੀਤਾ ਰੇਕਰੈਂਸ ਹੋ ਜਾਂਦੀ ਹੈ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਫਿਰ ਵੀ ਉਹ ਫਾਲੋ ਅਪ ਦਾ ਚੀਜ਼ ਹੈਗੀ ਉਹ ਫਾਲੋ ਅਪ ਕਰਾਂਗੇ ਪਤਾ ਲੱਗੂਗਾ ਪਰ ਸਟ੍ਰਾਈਕ ਆਪਾਂ ਕਰ ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਕੀਤੀ ਹੈ ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ ਉਹ ਤਾਂ ਕੰਮ ਨਹੀਂ ਕਰ ਪਾਰੇ ਜੇ ਇਹੋ ਜੀ ਕੰਡੀਸ਼ਨ ਰਹਿੰਦੀ ਹੈ ਫਿਰ ਆਪਾਂ ਅੱਗੇ ਵੀ ਹੜਤਾਲ ਜਾਰੀ ਰੱਖਾਂ ਪੇਸ਼ੈਂਟ ਖਰਾਬ ਹੋ ਰਿਹਾ ਤਾਂ ਕੀ ਹਟਾ ਪੇਸ਼ੈਂਟ ਜਿਹੜੇ ਆ ਹੁਣ ਦੇਖੋ ਪੇਸ਼ੈਂਟ ਤਾਂ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ ਜਿਹੜੀ ਓਪੀਡੀ ਸੇਵਾਵਾਂ ਨੇ ਉਹ 2 ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ ਵੱਲੋਂ ਇਨਸ਼ਾਅੱਲਾ ਜਨਨਤ ਲੈਪਰੋਸਕੋਪੀ ਸਰਜਨ ਸਿਵਰ ਹਸਪੀਟਲ ਕੋ ਦਾਸ ਪਰ ਮੈਂ ਪਿਛਲੇ 2 ਸਾਲ ਤੋਂ ਇੱਥੇ ਸਰਵਿਸ ਕਰ ਰਿਹਾ ਹਾਂ ਉਸ ਤੋਂ ਪਹਿਲਾਂ ਮੈਂ ਦੁਸ਼ਾਰਮ ਜਸ ਸਿੰਘ ਸੀਗਾ ਮੈਂ 31 ਅਕਤੂਬਰ 2023 ਨੂੰ ਪੇਸ਼ੰਤ ਮਨਪ੍ਰੀਤ ਸਿੰਘ son of ਪ੍ਰੀਤਮ ਸਿੰਘ ਦਾ ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ ਉਸ ਤੋਂ ਬਾਅਦ ਮੈਂ ਪੇਸ਼ੰਤ ਨੂੰ 4 ਤਰੀਕ ਨੂੰ ਡਿਸਚਾਰਜ ਕਰਤਾ ਤੇ ਉਸ ਤੋਂ ਬਾਅਦ ਪੇਸ਼ੰਤ ਦੋ ਦਿਨ ਬਾਅਦ ਮੈਨੂੰ ਫੋਲੋਅ ਅਪ ਤੇ ਉਹ ਪੜੀ ਤੇ ਵੀ ਦਿਖਾਣ ਆਇਆ ਤੇ ਉਸ ਬਾਅਦ ਪੇਸ਼ੰਤ ਨਹੀਂ ਆਇਆ ਫਰਵਰੀ ਮਹੀਨੇ ਵਿੱਚ ਪੇਸ਼ੰਤ ਦੇ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਉਹ ਪੜੀ ਤੇ ਆਏ ਤਨਾਰਮ ਨੂੰ ਕੁਛੇ ਪਵਰਸ ਦਿਖਾਈਆਂ ਪੇਸ਼ੈਂਟ ਦੀਆਂ ਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਲ ਹੈ ਉਹ ਹੀ ਹੱਲ ਕਰਦਾ ਹਾਂਗਾ ਪਰ ਪੇਸ਼ੈਂਟ ਨੇ ਪੇਸ਼ੈਂਟ ਪਲੱਸ ਉਹਦੇ ਰੈਨਰ ਪੇਸ਼ੈਂਟ ਦੇ ਅਟੈਂਡੈਂਟ ਨੇ ਮੇਰੇ ਦੇ ਰਿਸ਼ਵ ਦੇ ਬਲੇਮ ਲਾਇ ਗਲਤ ਇਲਜ਼ਾਮ ਲਾਇ ਜੋ ਕਿ ਸਾਰਾ ਸਾਰਾ ਝੂਠ ਹੈ ਉਸ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ ਪੇਸ਼ੈਂਟ ਦੇ ਅਟੈਂਡੈਂਟ ਚਲੇ ਗਏ ਉਹਨਾਂ ਨੇ ਕਿਸਾਨ ਜੁਨੀਆ ਦੀ ਮਦਦ ਨਾ ਇੱਥੇ ਤਾਂ ਨਾ ਲਾਇਆ ਪਿਛਲੇ ਸੰਡੇ ਲਾ ਸੰਡੇ ਦੇਖੋ ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ ਅਸੀਂ ਸਾਰੇ ਜਿੱਥੇ ਨੂੰ ਜੀ ਰਿਸਪੈਕਟ ਕਰਦੇ ਹਾਂ ਨੇ ਬਟ ਵਿਦਆਉਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਸ ਇਥੇ ਬਲੇਮ ਲਾਈ ਗਲਤੀ ਇਲਜ਼ਾਮ ਲਗਾਏ ਇੱਕ ਉਹਨਾਂ ਨੇ ਇਲਜ਼ਾਮ ਮੇਤੇ ਐ ਇਲਜ਼ਾਮ ਲਾਇਆ ਕਿ ਮੈਂ ਪੇਸ਼ੰ ਦਾ ਹਰਨੀਆਂ ਦਾ ਆਪਰੇਟ ਕੀਤਾ ਪੇਸ਼ੰ ਦਾ ਹਰਨੀਆਂ ਦਾ ਨਹੀਂ ਲੈਫਟ ਵੈਰੀਕੋਸੇਲ ਦਾ ਆਪਰੇਟ ਕੀਤਾ ਦੂਸਰਾ ਉਹ ਕਹਿ ਰਿਹਾ ਕਿ ਮੈਂ ਆਪਰੇਸ਼ਨ ਨਹੀਂ ਕੀਤਾ ਆਪਰੇਸ਼ਨ ਮੈਂ ਪੇਸ਼ੰ ਦੀ ਕੰਸੈਂਟ ਲੈਣ ਤੋਂ ਬਾਅਦ ਐਨਐਸਆ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ ਜੋ ਜਿਹਦੇ ਆਰਟੀ ਨੋਟਸ ਵੀ ਹੈ ਜਿਹਦੀ ਫੋਟੋਗ੍ਰਾਫੀ ਵੀ ਹੈ ਮੇਰੇ ਕੋਲ ਐਵੀਡੈਂਸੀ ਹੈ ਉਸ ਤੋਂ ਬਾਅਦ ਉਹਨਾਂ ਨੇ ਮੇਤੇ ਇਹ ਕਬਿਲ ਇਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ ਜੋ ਕਿ ਸਾਰਾ ਸਾਰ ਝੂਠ ਹੈ ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ ਉਹਦਾ ਆਪਰੇਟ ਮੈਹੀ ਕੀਤਾ ਸੀਗਾ ਮੈਂ ਸੋਸ਼ਲ ਮੀਡੀਆ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਹਰ ਜਥੇਬੰਦੀ ਦੀ ਰਿਸਪੈਕਟ ਕਰਦੇ ਹਾਂ ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ ਪਰ ਜਥੇਬੰਦੀਆਂ ਨੂੰ ਵੀ ਵਿਦਆਉਟ ਅ ਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਮਰੀ ਸਾਡ ਡਾਕਟਰ ਦੇ ਖਿਲਾਫ ਇਹ ਸੱਤਨ ਗਲਤ ਇਲਜ਼ਾਮ ਨਹੀਂ ਲਾਣ ਕਰਨੀ ਚਾਹੀਦੇ ਇਸ ਤਰ੍ਹਾਂ ਮੈਂਟਰਲ ਅਸਸਮੈਂਟ ਹੁੰਦੀ ਹੈ ਅਸੀਂ ਡਾਕਟਰ ਇਹਨਾਂ ਲਾਤਾ ਵਿੱਚ ਕਿਦਾਂ ਕੰਮ ਕਰ ਸਕਾਂਗੇ ਕਿ ਕਿੰਦਾ ਤਰ ਤਰ ਮਾਇਰੀ ਹੋਏਗਾ ਸਰ ਅਸੀਂ ਸੋਸ਼ਲ ਜਸਟੀਸ ਚਾਹੁੰਦੇ ਹਾਂ ਕਿ ਇਹ ਮੈਂਟਰਲ ਅਸਸਮੈਂਟ ਨਾ ਹੋਏ ਕਿ ਕਿਸਾਨ ਜਿੱਥੇ ਬੰਦੀ ਹੈ ਜੋ ਵੀ ਆਪਣੇ ਇੰਤਜ਼ਾਮ ਲਾ ਰਹੇ ਨੇ ਉਹ ਆਪਣੇ ਇੰਤਜ਼ਾਮ ਆਪਸ ਲੈਣ